ਫਿਰੋਜ਼ਪੁਰ ਜਗ੍ਹਾ ਜਗ੍ਹਾ ਦੇ ਵਿੱਚ ਨਾਕੇ ਲਗਾਏ ਜਾ ਰਹੇ ਆ ਜੀ, ਕਿਸ ਚੀਜ਼ਾਂ ਨੂੰ ਦੇਖਦੇ ਹੋ ਵੀ ਮੋਟਰਸਾਈਕਲ ਕਾਗਜ਼ ਵਗੈਰਾ ਚੈੱਕ ਕਰ ਰਹੇ, ਸਕੂਟਰ ਦੇ ਕਿਸ ਚੀਜ਼ ਨੂੰ ਲੈ ਕੇ ਨਾਕੇ ਲੱਗ ਰਹੇ ਆ?
ਸਾਡੇ ਮਾਣਯੋਗ ਐਸਐਸਪੀ ਸਾਹਿਬ ਸ਼੍ਰੀਮਤੀ ਸੋਮੀਆ ਮਿਸ਼ਰਾ ਜੀ ਆਈਪੀਐਸ, ਜਿਨ੍ਹਾਂ ਦਿਸ਼ਾ ਨਿਰਦੇਸ਼ ਤੇ ਅਸੀਂ ਆਪਣੇ ਇਲਾਕੇ ਦੇ ਵਿੱਚ ਵਹੀਕਲਾਂ ਦੀ ਚੈਕਿੰਗ ਕਰਦੇ ਹਾਂ। ਵਹੀਕਲਾਂ ਦੀ ਚੈਕਿੰਗ ਦੌਰਾਨ ਕਈ ਸ਼ਰਾਰਤੀ ਅਨਸਰ ਜਿਹੜੇ ਆ ਕੇ ਸਾਡੇ ਕੋਲੇ ਮਤਲਬ ਕਾਗਜ਼ ਦਿਖਾਉਣ ਦੀ ਬਜਾਏ ਸਾਨੂੰ ਅਹ, ਹੋਰ ਕਾਗਜ਼ ਪਾਸੇ ਉਲਝਾਉਣ ਦੀ ਕੋਸ਼ਿਸ਼ ਕਰਦੇ ਆ, ਬਹਿਸਬਾਜ਼ੀ ਕਰਦੇ ਆ। ਅਸੀਂ ਕਹੀਦਾ ਵੀ ਤੁਸੀਂ ਇਸ ਬਹਿਸਬਾਜ਼ੀ ਦੇ ਬਜਾਏ ਸਾਨੂੰ ਕਾਗਜ਼ ਦਿਖਾਓ ਤੇ ਆਪਣੇ ਕਾਗਜ਼ ਮੋਟਰਸਾਈਕਲ ਲੈ ਜਾਓ ਆਪਣੇ।
ਖਾਸ ਕਰਕੇ ਅੱਜ ਕੱਲ ਬੁਲਟ ਮੋਟਰਸਾਈਕਲ ਦੇ ਉੱਪਰ ਪਟਾਕੇ ਮਾਰਦੇ ਨਜ਼ਰ ਆ ਰਹੇ ਆ ਮੁੰਡੇ ਜਿਹੜੇ ਆ, ਨੌਜਵਾਨ ਪੀੜ੍ਹੀ ਜਿਹੜੀ ਹੈ, ਉਹ ਕਿਸ ਤਰ੍ਹਾਂ ਤੁਸੀਂ ਫਿਰ ਉਹਨੂੰ ਕਰ ਰਹੇ, ਇੰਪਾਊਂਡ ਕਰ ਰਹੇ ਹੋ ਜਾਂ ਕੀ ਕਹਿ ਰਹੇ ਹੋ?
ਅਸੀਂ ਪਹਿਲਾਂ ਇਹਨਾਂ ਨੂੰ ਬਹੁਤ ਵਾਰ ਵਾਰਨਿੰਗ ਦੇ ਚੁੱਕੇ ਹਾਂ ਵੀ ਕਾਕਾ, ਆਪਣੇ ਜਿਹੜਾ ਬੁਲਟ ਮੋਟਰਸਾਈਕਲ ਦਾ ਸਲੈਂਸਰ ਹੈ, ਇਹਨੂੰ ਸਲੈਂਸਰ ਨੂੰ ਚੇਂਜ ਕਰਾ ਕੇ ਓਰੀਜਨਲ ਸਲੈਂਸਰ ਜੋ ਕੰਪਨੀ ਵੱਲੋਂ ਪ੍ਰੋਵਾਈਡ ਹੈ ਉਹ ਲਾਓ। ਤੇ ਜਿਹੜੇ ਇਹਨਾਂ ਨੂੰ ਵਾਰ-ਵਾਰ ਕਹਿਣ ਦੇ ਬਾਵਜੂਦ ਨਹੀਂ ਆਖੇ ਲੱਗਦੇ, ਅਸੀਂ ਉਹਨਾਂ ਦੇ ਚਲਾਨ ਕੱਟੀ ਜਾ ਰਹੇ ਜੀ ਹੁਣ ਸਲੈਂਸਰ ਦੇ।
ਕੀ ਪਬਲਿਕ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਪਬਲਿਕ ਨੂੰ ਸੰਦੇਸ਼ ਇਹ ਦੇਣਾ ਚਾਹੁੰਦੇ ਆ ਵੀ ਸ਼ਹਿਰ ਵਾਸੀਆਂ ਨੂੰ ਵੀ ਤੁਸੀਂ ਆਪਣੇ ਜਿਹੜੇ ਵਹੀਕਲਾਂ ਦੇ ਕਾਗਜ਼ ਪੂਰੇ ਰੱਖੋ, ਨੰਬਰ ਪਲੇਟ ਜਿਹੜੀ ਹਾਈ ਸਿਕਿਉਰਿਟੀ ਲਗਾ ਕੇ ਰੱਖੋ, ਵੀ ਇਹਦੇ ਕਰਕੇ ਤੁਹਾਨੂੰ ਕਿਸੇ ਕਾਗਜ਼ ਦਿਖਾਓ ਤੇ ਆਪਣੇ ਨਾਲ ਦੇ ਨਾਲ ਤੁਸੀਂ ਚਲੇ ਜਾਓ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਏਐਸਆਈ ਬਚਿੱਤਰ ਸਿੰਘ, ਟ੍ਰੈਫਿਕ ਇੰਚਾਰਜ ਸਿਟੀ ਫਿਰੋਜ਼ਪੁਰ।
ਫਿਰੋਜ਼ਪੁਰ ਜਗ੍ਹਾ ਜਗ੍ਹਾ ਦੇ ਵਿੱਚ ਨਾਕੇ ਲਗਾਏ ਜਾ ਰਹੇ ਆ ਜੀ, ਕਿਸ ਚੀਜ਼ਾਂ ਨੂੰ ਦੇਖਦੇ ਹੋ ਵੀ ਮੋਟਰਸਾਈਕਲ ਕਾਗਜ਼ ਵਗੈਰਾ ਚੈੱਕ ਕਰ ਰਹੇ, ਸਕੂਟਰ ਦੇ ਕਿਸ ਚੀਜ਼ ਨੂੰ ਲੈ ਕੇ ਨਾਕੇ ਲੱਗ ਰਹੇ ਆ?
ਸਾਡੇ ਮਾਣਯੋਗ ਐਸਐਸਪੀ ਸਾਹਿਬ ਸ਼੍ਰੀਮਤੀ ਸੋਮੀਆ ਮਿਸ਼ਰਾ ਜੀ ਆਈਪੀਐਸ, ਜਿਨ੍ਹਾਂ ਦਿਸ਼ਾ ਨਿਰਦੇਸ਼ ਤੇ ਅਸੀਂ ਆਪਣੇ ਇਲਾਕੇ ਦੇ ਵਿੱਚ ਵਹੀਕਲਾਂ ਦੀ ਚੈਕਿੰਗ ਕਰਦੇ ਹਾਂ। ਵਹੀਕਲਾਂ ਦੀ ਚੈਕਿੰਗ ਦੌਰਾਨ ਕਈ ਸ਼ਰਾਰਤੀ ਅਨਸਰ ਜਿਹੜੇ ਆ ਕੇ ਸਾਡੇ ਕੋਲੇ ਮਤਲਬ ਕਾਗਜ਼ ਦਿਖਾਉਣ ਦੀ ਬਜਾਏ ਸਾਨੂੰ ਅਹ, ਹੋਰ ਕਾਗਜ਼ ਪਾਸੇ ਉਲਝਾਉਣ ਦੀ ਕੋਸ਼ਿਸ਼ ਕਰਦੇ ਆ, ਬਹਿਸਬਾਜ਼ੀ ਕਰਦੇ ਆ। ਅਸੀਂ ਕਹੀਦਾ ਵੀ ਤੁਸੀਂ ਇਸ ਬਹਿਸਬਾਜ਼ੀ ਦੇ ਬਜਾਏ ਸਾਨੂੰ ਕਾਗਜ਼ ਦਿਖਾਓ ਤੇ ਆਪਣੇ ਕਾਗਜ਼ ਮੋਟਰਸਾਈਕਲ ਲੈ ਜਾਓ ਆਪਣੇ।
ਖਾਸ ਕਰਕੇ ਅੱਜ ਕੱਲ ਬੁਲਟ ਮੋਟਰਸਾਈਕਲ ਦੇ ਉੱਪਰ ਪਟਾਕੇ ਮਾਰਦੇ ਨਜ਼ਰ ਆ ਰਹੇ ਆ ਮੁੰਡੇ ਜਿਹੜੇ ਆ, ਨੌਜਵਾਨ ਪੀੜ੍ਹੀ ਜਿਹੜੀ ਹੈ, ਉਹ ਕਿਸ ਤਰ੍ਹਾਂ ਤੁਸੀਂ ਫਿਰ ਉਹਨੂੰ ਕਰ ਰਹੇ, ਇੰਪਾਊਂਡ ਕਰ ਰਹੇ ਹੋ ਜਾਂ ਕੀ ਕਹਿ ਰਹੇ ਹੋ?
ਅਸੀਂ ਪਹਿਲਾਂ ਇਹਨਾਂ ਨੂੰ ਬਹੁਤ ਵਾਰ ਵਾਰਨਿੰਗ ਦੇ ਚੁੱਕੇ ਹਾਂ ਵੀ ਕਾਕਾ, ਆਪਣੇ ਜਿਹੜਾ ਬੁਲਟ ਮੋਟਰਸਾਈਕਲ ਦਾ ਸਲੈਂਸਰ ਹੈ, ਇਹਨੂੰ ਸਲੈਂਸਰ ਨੂੰ ਚੇਂਜ ਕਰਾ ਕੇ ਓਰੀਜਨਲ ਸਲੈਂਸਰ ਜੋ ਕੰਪਨੀ ਵੱਲੋਂ ਪ੍ਰੋਵਾਈਡ ਹੈ ਉਹ ਲਾਓ। ਤੇ ਜਿਹੜੇ ਇਹਨਾਂ ਨੂੰ ਵਾਰ-ਵਾਰ ਕਹਿਣ ਦੇ ਬਾਵਜੂਦ ਨਹੀਂ ਆਖੇ ਲੱਗਦੇ, ਅਸੀਂ ਉਹਨਾਂ ਦੇ ਚਲਾਨ ਕੱਟੀ ਜਾ ਰਹੇ ਜੀ ਹੁਣ ਸਲੈਂਸਰ ਦੇ।
ਕੀ ਪਬਲਿਕ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਪਬਲਿਕ ਨੂੰ ਸੰਦੇਸ਼ ਇਹ ਦੇਣਾ ਚਾਹੁੰਦੇ ਆ ਵੀ ਸ਼ਹਿਰ ਵਾਸੀਆਂ ਨੂੰ ਵੀ ਤੁਸੀਂ ਆਪਣੇ ਜਿਹੜੇ ਵਹੀਕਲਾਂ ਦੇ ਕਾਗਜ਼ ਪੂਰੇ ਰੱਖੋ, ਨੰਬਰ ਪਲੇਟ ਜਿਹੜੀ ਹਾਈ ਸਿਕਿਉਰਿਟੀ ਲਗਾ ਕੇ ਰੱਖੋ, ਵੀ ਇਹਦੇ ਕਰਕੇ ਤੁਹਾਨੂੰ ਕਿਸੇ ਕਾਗਜ਼ ਦਿਖਾਓ ਤੇ ਆਪਣੇ ਨਾਲ ਦੇ ਨਾਲ ਤੁਸੀਂ ਚਲੇ ਜਾਓ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਏਐਸਆਈ ਬਚਿੱਤਰ ਸਿੰਘ, ਟ੍ਰੈਫਿਕ ਇੰਚਾਰਜ ਸਿਟੀ ਫਿਰੋਜ਼ਪੁਰ।